missionjiwanjot ਤਹਿਤ ਮੁਕਤਸਰ ਸਾਹਿਬ ਦੇ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਭੀੜ-ਭਾੜ ਵਾਲੇ ਬਾਜ਼ਾਰਾਂ ਵਿੱਚ ਬਾਲ ਸੁਰੱਖਿਆ ਵਿਭਾਗ ਵੱਲੋਂ ਚਲਾਈ ਗਈ ਚੈਕਿੰਗ ਮੁਹਿੰਮ ਵਿੱਚ ਭੀਖ ਮੰਗਦੇ ਬੱਚਿਆਂ ਦੀ ਖੋਜ ਲਈ ਜ਼ਮੀਨੀ ਪੱਧਰ ਤੇ ਕੰਮ ਕੀਤਾ ਗਿਆ। ਇਹ ਚੈਕਿੰਗ ਵਿਭਾਗ ਦੀ ਜ਼ਿਲ੍ਹਾ ਅਧਿਕਾਰੀ ਸਿਵਾਨੀ ਨਾਗਪਾਲ ਅਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਚੈਕਿੰਗ ਦੌਰਾਨ ਵਿਭਾਗ ਨੂੰ ਕੋਈ ਵੀ ਬੱਚਾ ਭੀਖ ਮੰਗਦਾ ਨਹੀਂ ਮਿਲਿਆ, ਜਿਸ ਨੂੰ ਲੈ ਕੇ ਉਹਨਾਂ ਨੇ ਇਸ ਮੁਹਿੰਮ ਦੀ ਸਫਲਤਾ ਨੂੰ ਸਰਾਹਿਆ। ਸ਼ਿਵਾਨੀ ਨਾਗਪਾਲ ਨੇ ਦੱਸਿਆ ਕਿ ਬੱਚਿਆਂ ਦੀ ਭੀਖ ਮੰਗਣ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲ ਰਹੀ ਸੀ, ਪਰ ਜਦੋਂ ਤੋਂ ਇਹ ਸਰਕਾਰੀ ਮੁਹਿੰਮ ਸ਼ੁਰੂ ਹੋਈ ਹੈ, ਲੋਕਾਂ ਦੇ ਸਹਿਯੋਗ ਨਾਲ ਹੁਣ ਕੋਈ ਵੀ ਬੱਚਾ ਭੀਖ ਮੰਗਦਾ ਦਿਖਾਈ ਨਹੀਂ ਦੇ ਰਿਹਾ। ਉਹਨਾਂ ਕਿਹਾ, ਵਿਭਾਗ ਨੇ ਹੁਣ ਤੱਕ ਕਰੀਬ 27 ਬੱਚਿਆਂ ਨੂੰ ਰੈਸਕਿਊ ਕੀਤਾ ਹੈ ਤੇ ਉਹਨਾਂ ਦੇ ਮਾਪਿਆਂ ਨਾਲ ਸੰਪਰਕ ਕਰਕੇ ਸਮਝਾਇਆ ਤੇ ਉਹਨਾਂ ਬੱਚਿਆਂ ਨੂੰ ਸਿੱਖਿਆ ਵੱਲ ਲੈ ਕੇ ਜਾਣ ਦੀ ਗੱਲ ਕਹੀ ਹੈ।
ਕਰਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਰੈਸਕਿਊ ਕਰ ਰਹੇ ਸੀ, ਉਹਨਾਂ ਦੇ ਮਾਪੇ ਦਾ ਪਹਿਚਾਨ ਕਰ ਰਹੇ ਸੀਗੇ। ਇਸ ਦੇ ਤਹਿਤ ਅਸੀਂ 25 ਬੱਚਿਆਂ ਨੂੰ ਮੁਕਤਸਰ ਜ਼ਿਲ੍ਹੇ ਵਿੱਚ ਹੁਣ ਤੱਕ ਰੈਸਕਿਊ ਕੀਤਾ ਹੈ। ਉਹਨਾਂ ਨੂੰ ਇਸ ਚੀਜ਼ ਤੋਂ ਹਟਾ ਕੇ ਸਕੂਲਾਂ 'ਚ ਦਾਖਲ ਕਰਾਇਆ ਹੈ। ਪਰ ਹੁਣ ਪੂਰੇ ਹਫਤੇ ਤੋਂ ਸਾਨੂੰ ਕੋਈ ਬੱਚਾ ਇੱਦਾਂ ਦਾ ਨਹੀਂ ਮਿਲਿਆ ਜਿਹੜਾ ਭੀਖ ਮੰਗ ਰਿਹਾ ਹੋਵੇ। ਸਾਰੇ ਬੱਚੇ ਸਕੂਲ ਜਾ ਰਹੇ ਆ, ਉਹਨਾਂ ਪੇਰੈਂਟਸ ਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾ ਰਹੀ ਹੈ। ਹੁਣ ਕੋਈ ਬੱਚਾ ਸਾਨੂੰ ਨਾ ਇੱਥੇ ਮਿਲਿਆ, ਨਾ ਬੱਸ ਸਟੈਂਡ ਤੇ, ਨਾ ਰੇਲਵੇ ਸਟੇਸ਼ਨ ਤੇ। ਅਸੀਂ ਰੋਡਸ ਤੇ ਵੀ ਹੁਣ ਚੱਕਰ ਕੱਢ ਕੇ ਆਏ ਹਾਂ, ਕੋਈ ਬੱਚਾ ਪਿਛਲੇ ਹਫਤੇ ਤੋਂ ਸਾਨੂੰ ਨਹੀਂ ਮਿਲ ਰਿਹਾ ਜੀ। ਸਾਰੇ ਬੱਚੇ ਸਕੂਲ ਜਾ ਰਹੇ ਆ।
ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਦੇ, ਜਦੋਂ ਪਹਿਲਾਂ ਰੈਸਕਿਊ ਜਿਹੜੇ ਬੱਚੇ ਕੀਤੇ ਸੀ, ਕੀ ਕਹਿੰਦੇ ਆ ਪਰਿਵਾਰ ਅੱਜ ਕੱਲ੍ਹ ਜਦੋਂ?
ਨਹੀਂ, ਪਰਿਵਾਰ ਹੁਣ ਸਾਡੇ ਨਾਲ ਸਹਿਮਤ, ਅਸੀਂ ਪ੍ਰੋਪਰ ਉਹਨਾਂ ਦੀ ਕਾਉਂਸਲਿੰਗ ਕੀਤੀ ਹੈ। ਸਾਰੇ ਬੱਚੇ ਸਕੂਲ ਜਾ ਰਹੇ ਆ ਤੇ ਪਰਿਵਾਰ ਨੂੰ ਸਮਝਾਇਆ ਗਿਆ ਕਿ ਉਹ ਬੱਚਿਆਂ ਨੂੰ ਭੀਖ ਨਾ ਮੰਗਵਾਉਣ ਤੇ ਉਹਨਾਂ ਨੂੰ ਸਕੂਲ ਭੇਜਣ।
ਹੁਣ ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਇਹੋ ਜਿਹਾ ਕਾਰਜ ਤੁਸੀਂ ਕੀਤਾ, ਬੱਚੇ ਸਕੂਲ ਜਾ ਰਹੇ ਆ?
ਸਾਨੂੰ ਵੀ ਇੱਕ ਬਹੁਤ ਤਸੱਲੀ ਮਿਲਦੀ ਹੈ, ਆਪਦੀ ਮਨ ਨੂੰ ਵੀ ਸਕੂਨ ਮਿਲਦਾ ਵੀ ਕਿਸੇ ਵੀ ਬੱਚੇ ਦਾ ਜੇ ਅਸੀਂ ਜੀਵਨ ਸੁਧਾਰ ਸਕੀਏ। ਜਿੱਦਾਂ ਸਾਡੇ ਮੈਡਮ ਹੈਗੇ ਆ ਜੀ, ਮਿਨਿਸਟਰ ਮੈਡਮ ਹੈਗੇ ਆ ਬਲਜੀਤ ਕੌਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਾਰਾ ਕੁਝ ਕਰ ਰਹੇ ਆ। ਉਹ ਸਾਡਾ ਈਵਨ ਕਿ ਅਸੀਂ ਜਦੋਂ ਮਲੋਟ ਜ਼ਿਲ੍ਹੇ ਵਿੱਚ ਕੀਤਾ ਸੀਗਾ, ਮਲੋਟ ਦੇ ਵਿੱਚ ਗਏ ਸੀ ਬਲੋਕ ਵਿੱਚ, ਤਾਂ ਮੈਮ ਖੁਦ ਆਏ ਸੀ। ਮੈਮ ਨੇ ਬੱਚਿਆਂ ਨਾਲ ਗੱਲਬਾਤ ਕੀਤੀ, ਬੱਚਿਆਂ ਨੂੰ ਸਮਝਾਇਆ। ਉਹਨਾਂ ਦੇ ਕਹਿਣ ਤੇ ਉਹਨਾਂ ਦੇ ਪੇਰੈਂਟਸ ਨੇ ਵੀ ਉਹਨਾਂ ਦੀ ਗੱਲ ਸੁਣੀ ਤੇ ਬੱਚਿਆਂ ਨੂੰ ਸਕੂਲ ਲਗਾਤਾ ਜੀ।
ਕਈ ਵਾਰ ਵਿਰੋਧ ਹੋਇਆ, ਉਦੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਦੋਂ ਵਿਰੋਧ ਹੁੰਦਾ ਸੀ ਉਹਨਾਂ ਮਾਪਿਆਂ ਦਾ?
ਦੇਖੋ, ਵਿਰੋਧ ਤਾਂ ਜਦੋਂ ਆਪਾਂ ਇੱਕ ਚੀਜ਼ ਨੂੰ, ਉਹਨਾਂ ਦੀ ਰੋਜ਼ੀ ਰੋਟੀ ਨੂੰ ਖੋਵਾਂਗੇ, ਉਹਨਾਂ ਨੂੰ ਲੱਗਦਾ ਕਿ ਬੱਚੇ ਉਹਨਾਂ ਨੂੰ ਇੰਨੀ ਅਰਨਿੰਗ ਕਰਕੇ ਦੇ ਰਹੇ ਸੀ, ਕਮਾ ਕੇ ਦੇ ਰਹੇ ਸੀ, ਇੱਕ ਵਾਰੀ ਪ੍ਰਦਰਸ਼ਨ ਤਾਂ ਹੁੰਦਾ ਹੈ ਜੀ। ਪਰ ਹੁਣ ਸਾਨੂੰ ਲੋਕਾਂ ਦਾ ਪੂਰਾ ਸਪੋਰਟ ਮਿਲਿਆ, ਸਹਿਯੋਗ ਹੈ।
ਮੈਮ, ਪੰਜਾਬ ਸਰਕਾਰ ਦਾ ਜਿਹੜਾ ਮਿਸ਼ਨ ਸੀ ਜੀਵਨ ਜੋਤ ਦੇ, ਉਹਦੇ ਤਹਿਤ ਕਿੰਨੀ ਕੁ ਸਫਲਤਾ ਹਾਸਲ ਹੋਈ ਹੈ ਕਿ ਹੁਣ ਅਸਰ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ ਇਸ ਚੀਜ਼ ਦਾ?
ਅਸੀਂ ਟੋਟਲ 27 ਬੱਚੇ ਰੈਸਕਿਊ ਕਰ ਚੁੱਕੇ ਹਾਂ, ਪਰ ਹੁਣ ਲਗਾਤਾਰ ਹਫਤੇ ਤੋਂ ਕਿਤੋਂ ਮੁਕਤਸਰ ਤੋਂ, ਮਲੋਟ ਤੋਂ, ਗਿੱਦੜਬਾਹਾ ਤੋਂ ਸਾਨੂੰ ਕੋਈ ਬੱਚਾ ਨਹੀਂ ਮਿਲ ਰਿਹਾ ਜੀ। ਇਹ ਤੁਸੀਂ ਆਮ ਲੋਕਾਂ ਤੋਂ ਪੁੱਛ ਸਕਦੇ ਹੋ। ਇਵਨ ਕਿ ਅਸੀਂ ਹੁਣ ਇੱਥੇ ਆ ਕੇ ਆਸ-ਪਾਸ ਰੇਹੜੀ ਵਾਲਿਆਂ ਤੋਂ ਵੀ ਪੁੱਛਿਆ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਸਖਤੀ ਕਰਤੀ ਹੈ, ਹੁਣ ਕੋਈ ਬੱਚਾ ਨਹੀਂ ਆਂਦਾ ਜੀ।
ਜਿਹੜੇ ਬੱਚੇ ਰੈਸਕਿਊ
ਨਹੀਂ, ਐਦਾਂ ਦਾ ਕੁਝ ਨਹੀਂ ਹੈ, ਸਭ ਦੇ ਪਰਿਵਾਰ ਹੈਗੇ ਸੀ ਜੀ।
ਅੱਜ ਜਿਹੜੀ ਚੈਕਿੰਗ ਕੀਤੀ ਗਈ, ਕਿੱਥੇ ਕੀਤੀ ਗਈ ਹੈ?
ਪਹਿਲਾਂ ਅਸੀਂ railway station Kotkapura road bypass ਕਰਦੇ ਹੋਏ ਇੱਥੇ ਆਏ ਹਾਂ ਜੀ ਬੱਸ ਸਟੈਂਡ ਤੇ, ਇੱਥੇ ਕੋਈ ਬੱਚਾ ਨਹੀਂ ਮਿਲਿਆ।
ਲਗਾਤਾਰ ਜਾਰੀ ਰਹਿਣਗੇ?
ਜੀ, ਲਗਾਤਾਰ ਜਾਰੀ ਰਹੇ।
ਸੁਨੇਹਾ ਦੇਣਾ ਚਾਹੋਗੇ?
ਮੈਂ ਸਭ ਨੂੰ ਇਹੀ ਅਪੀਲ ਕਰਦੀ ਹਾਂ ਕਿ ਜੇ ਕੋਈ ਬੱਚਾ ਤੁਹਾਨੂੰ ਬਾਲ ਭਿੱਖਿਆ ਕਰਦਾ ਮਿਲਦਾ ਹੈ, ਈਵਨ ਕਿ ਬਾਲ ਮਜ਼ਦੂਰੀ ਕਰਦਾ ਵੀ ਮਿਲਦਾ ਹੈ, ਤਾਂ ਤੁਸੀਂ 1098 1098 ਤੇ ਇਸ ਦੀ ਸੂਚਨਾ ਦੇ ਸਕਦੇ ਹੋ।